ਹਾਂ ਜੀ ਗੱਲ ਬੰਦ ਕਰ ਦਿੱਤੀ ਤੁਸੀਂ ਹੁੰਦੇ ਕੀ ਆ ਹੋਇਆ ਇਹ ਸਟੋਰੀ ਗੱਲ ਬੰਦ ਕਰੋ ਇਹ ਵੱਲ ਨਹੀਂ ਗੱਲ ਲੱਗਾ ਵੀ ਹੋਣੀ ਹੈ ਉਹ ਆਉਂਦੇ ਦੋ ਬੰਦੇ ਆ ਗਏ ਕੋਬੜਿਆ ਆਇਆ ਆਪਣੇ ਦੋਤੇ ਮੇਰੇ ਬਿਮਾਰੀ ਹਰਾ ਕੇ ਉਹਨਾਂ ਨੇ ਮੇਰੀ ਚੈਨੀ ਤੋੜ ਕੇ ਲੈ ਗਿਆ ਸਾਢੇ ਪੰਜ ਟੋਲੇ ਦੀ ਚੈਨੀ ਸੀਗੀ ਮੈਂ ਤੇ ਦੇਖ ਦੇ ਲੱਗਾ ਸੀ ਕਾਜ ਮੈਂ ਬੜੀ ਨੂੰ ਆਪਣੇ ਆਪ ਨੂੰ ਸਾਝਿਆ ਮੈਂ ਬੜਾ ਬਸਟਾਰ ਤੋਂ ਨਹੀਂ ਹੋਲੀ ਜਿਆਦਾ ਨਾਲ ਤੁਮੇ ਚਲਦਾ ਇਹਦਾ ਆਮ ਗੱਲ ਕਰਤੀ ਹੈ ਇਹ ਬਾਤ ਕਰਾ ਕੇ ਖੜਾ ਉੱਤੋਂ ਤੱਕ ਜਾਣਾ ਇਹਨਾਂ ਬਾਸਰ ਨੂੰ ਅੱਗੇ ਚੱਲ ਕੇ ਬਾਸਰ ਦਾ ਕਰਦੇ ਜਦੋਂ ਇਹਦਾ ਕਹਾਣੀ ਆਇਆ ਮੈਂ ਵਿਖਣੇ ਦੇ ਦੋ ਰਿਖਤਾਂ ਉਸ ਨੂੰ ਤਲਾਸ਼ ਕੀਤੀ ਤੇ ਹਾਂਜੀ ਪੁਲਿਸ ਵਾਲੇ ਆਏ ਸੀ ਕੈਮਰੇ ਦੇ ਵਿੱਚੋਂ ਬੰਦੇ ਆ ਗਏ ਆ ਠੀਕ ਆ ਜੀ ਤੇ ਉਹਨਾਂ ਨੇ ਚੈੱਕ ਕਰ ਲਿਆ ਨੇ ਕਿਹਾ ਵਾ ਰਨਾ ਸ਼ੋਕਮਰ ਪਟੋਆ ਹੈ ਮੇਰੀ ਵਾਈਫ ਐਮਸੀ ਹੈ ਵਾ 8 ਨੰਬਰ 9 ਤੋਂ ਔਰ ਮੈਂ ਅੱਜ ਫਾਟਕ ਬੰਦ ਹੋਣ ਦੇ ਕਾਰਨ ਮੈਂ ਕਿਹਾ ਚਲੋ ਬਸ ਸਟੈਂਡ ਨੂੰ ਮੈਂ ਇਧਰੋਂ ਨਿਕਲ ਜਾਣਾ ਤੇ ਮੇਰੀ ਗੱਡੀ ਖਰਾਬ ਹੀ ਉੱਥੇ ਮੈਂ ਗੱਡੀ ਠੀਕ ਕਰਾ ਕੇ ਤੇ ਮੈਂ ਉਹਨੂੰ ਆ ਗਿਆ ਮਗਰੋਂ ਮੇਰੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਉਹਨਾਂ ਨੇ ਮੇਰੇ ਧਫਾ ਮਾਰਿਆ ਤਾਂ ਉੱਤੇ ਤੇ ਮੈਂ ਡਿੱਗ ਚਲਿਆ ਸੀਗਾ ਤੇ ਚੈਨੀ ਮੇਰੀ ਤੋੜ ਕੇ ਲੈ ਗਏ ਕਾਹਦੇ ਤੇ ਹੀ ਤੁਸੀਂ ਮੈਂ ਐਕਟਵਾਦੇ ਸੀ ਤੇ ਉਹ ਮੋਟਰਸਾਈਕਲ ਤੇ ਉਹ ਮੋਟਰਸਾਈਕਲ ਤੇ ਨੰਬਰ ਮੈਂ ਦੇਗੀ ਪੈਂਕ ਮੈਂ ਆਪਣਾ ਬੜੀ ਮੁਖ ਬਚਾਇਆ ਸੀ ਜਾਨੀ ਕਿੰਨੇ ਦਾ 16 ਪੰਜ ਸਾਢੇ 2.5 ਟੋਲੇ ਦੀ ਜਾਨੀ ਸਾਡੇ ਭਾਈ ਕਿੰਨੀ ਕੀਮਤ ਹੋ ਗਈ ਉਹਦੀ ਉਹਦੀ ਤਕਰੀਬਨ 5 5 ਲੱਖ ਤੋਂ ਉੱਪਰ ਹੀ ਤੇ ਪੁਲਿਸ ਨੂੰ ਮੌਕੇ ਤੇ ਮੈਂ ਉਸੇ ਵੇਲੇ ਬੱਸ ਸਟੈਂਡ ਤੋਂ ਮਗਰ ਪੈ ਕੇ ਪਹਿਲਾਂ ਮੈਂ ਆਪਣੇ ਦੋਸਤਾਂ ਨੂੰ ਕਾਰੋਬਾਰ ਵਾਲਿਆਂ ਨੂੰ ਦੱਸਿਆ ਉੱਥੋਂ ਫਿਰ ਮੈਂ ਇੱਕ ਵਿਨੋਦ ਹੈ ਥਾਣੇਦਾਰ ਉਹਨੂੰ ਫੋਨ ਕੀਤਾ ਫਿਰ ਬੱਸ ਸਿਟੀ ਚੱਲ ਗਿਆ ਉੱਥੇ ਜਾ ਕੇ ਉਹਨਾਂ ਦੇ ਨਾਲ ਬੰਦੇ ਆਏ ਆ ਐਸਾ ਕੈਮਰੇ ਚੈੱਕ ਕੀਤੇ ਉਹਨਾਂ ਦੇ ਵਿੱਚ ਮੇਰੇ ਮਗਰ ਲੱਗੇ ਦੋ ਮੁੰਡੇ ਉਹ ਵਿੱਚ ਕੈਮਰੇ ਚ ਆਏ ਹਾਂਜੀ ਬੰਨੇ ਦੇ ਹੀ ਖੁੱਲੇ ਨੇ ਨਹੀਂ ਇੱਕ ਨੇ ਟੋਪੀ ਜਿਹੜਾ ਜਿੰਨੇ ਪਿੱਛੋਂ ਮਾਰੀ ਉਹ ਟੋਪੀ ਪਾਈ ਦੀ ਪਿੱਛੇ ਇੱਕ ਗੋਰਾ ਜਿਹਾ ਮੁੰਡਾ ਸੀ ਮੋਟਰਸਾਈਕਲ ਚਲਾਂਦੇ ਜਿਹੜਾ ਤੁਸੀਂ ਕਾਉਂਸਲਰ ਦਾ ਸਾਰਾ ਕੰਮ ਕਰਦੇ ਮਤਲਬ ਵਾਈਪ ਦਾ ਡੀ ਕਾਉਂਸਲਰ ਹੈ ਕੰਮ ਤੁਸੀਂ ਹੀ ਕਰਦੇ ਹੋ ਸਾਰਾ ਹਾਂਜੀ ਹਾਂਜੀ ਕਦੀ ਸ਼ਹਿਰ ਚ ਦੇਖੇ ਨਹੀਂ ਆ ਮੰਗਾ ਤੁਸੀਂ ਤਾਂ ਘੁੰਮਦੇ ਰਹਿੰਦੇ ਨਹੀਂ ਮੈਨੇ ਕਦੀ ਇਹ ਖਿਆਲ ਹੀ ਨਹੀਂ ਕੀਤਾ ਸੀ ਇਹ ਜਦੋਂ ਦੀ ਸਰਕਾਰ ਆ ਬਣੀ ਦੀ ਹੈ ਘਟੀਆ ਸਰਕਾਰ ਇਹਦੇ ਬੇੜਾ ਹੀ ਗਰਕਰ ਛੜਿਆ ਇਹਨਾਂ ਨੇ ਗਰੀਬ ਹੋਗੇ ਚੈਨੀ ਖੋਗੇ ਕਿੱਧਰ ਨੂੰਗੇ ਆ ਬਸਟਰਾਂ ਵਾਲ ਨੂੰ ਬਾਈਪਾਸ ਤੋਂ ਤੇ ਫਿਰ ਪੁਲਿਸ ਨੇ ਕੈਮਰੇ ਕੋਮਨੇ ਨਹੀਂ ਚੈੱਕ ਕੀਤੇ ਲੱਭੀ ਛੱਭੀ ਨਹੀਂ ਆਇਆ ਉਹ ਚਾਏ ਆ ਉਹਦੇ ਵਿੱਚ ਫੋਟੋ ਆਈਆਂ ਉਹਨਾਂ ਦੀ ਫੋਟੋ ਆਈਆਂ ਹਾਂਜੀ ਕੀ ਮੰਗਤ ਹੈ ਚੰਨੀ ਕੋਲ ਦੇ ਫੋਨ ਦੇ ਮੰਗ ਫੋਟੋ ਨਹੀਂ ਮੇਰੇ ਮਗਰ ਲੱਗੇ ਦੇ ਪਿੱਛੇ ਲੱਗੇ ਹਾਂਜੀ ਕੀ ਹੁਣ ਪੁਲਿਸ ਨੂੰ ਕੀ ਕੰਪਲੇਟ ਦੇਖੋ ਮੈਂ ਕਹਿੰਦਾ ਮੇਰੇ ਨਾਲ ਜੋ ਹੋ ਗਿਆ ਪਰ ਲੋਕਾਂ ਦਾ ਰਾਡੀ ਹੋਣਾ ਚਾਹੀਦਾ ਏ ਕੀ ਮੰਗ ਕੀ ਗੱਲ ਹੈ ਮੰਗ ਕਰਦੇ ਆ ਵੀ ਮਾਨੂੰ ਇਨਸਾਫ ਦਿੱਤਾ ਜਾਏ ਤੋਰੇ ਅੱਗੇ ਤੋਂ ਕਿਸੇ ਨਾਲ ਨਾ ਹੋਏ ਦਿਨ ਦਿਹਾੜੇ ਇਦਾਂ ਮਾਰਦਾ ਤੇ ਦਿਨ ਦਿਹਾੜੇ ਜੇ ਇਹ ਕੰਮ ਹੋ ਲਾ ਪਿਆ ਤਾਂ ਸਮਝ ਲਓ ਕਿ ਗਰਦਾਸਪੁਰ ਦਾ ਬੇੜਾ ਗਰਕ ਹੋਣਾ ਹੀ ਹੋਣਾ ਹੁਣ ਜਿੰਨਾ ਚਿਰ ਸਰਕਾਰ ਰਹਿ ਗਈ ਬੇੜਾ ਗਰਕ ਕਿਹਦੇ ਗੋਲੀਆਂ ਚੱਲਣ ਡੀਆਂ ਕਿਹਦੇ ਚੈਨੀਆਂ ਕਿਹਦੇ ਜਨਾਨੀਆਂ ਨਹੀਂ ਗਈਆਂ ਸੁਰੱਖਿਅਤ